ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। BABBU MAAN ਨੇ ਕੁਝ ਅਜਿਹਾ ਕਰ ਦਿੱਤਾ ਜਿਸ ਨੂੰ ਸੁਣ ਕੇ ਸਾਰੇ ਜਣੇ ਹੈਰਾਨ ਆ। BABBU MAAN ਨੇ ਪਾਕਿਸਤਾਨ ਦੇ ਐਕਟਰ ਇਫਤਿਖਾਰ ਠਾਕੁਰ ਨੂੰ ਇੱਕ AUDIO MESSAGE ਜਿਹੜਾ ਕਿ ਉਹ ਭੇਜਿਆ ਸੀਗਾ, ਜਿਸ ਨੂੰ ਕਿ ਉਹਨਾਂ ਨੇ ਆਪ ਕਬੂਲਿਆ ਵੀ ਆ ਤੇ ਉਹਨਾਂ ਨੇ ਮੀਡੀਆ ਦੇ ਵਿੱਚ ਆ ਕੇ ਕੀ ਕੁਝ ਕਿਹਾ ਆ BABBU MAAN ਦੇ ਬਾਰੇ। BABBU MAAN ਨੇ ਉਸ ਆਡੀਓ ਦੇ ਵਿੱਚ ਕੀ ਕੁਝ ਘੱਲਿਆ ਸੀਗਾ ਅਤੇ ਕੀ ਕੁਝ ਕਿਹਾ ਸੀਗਾ ਇਫਤਿਖਾਰ ਠਾਕੁਰ ਨੂੰ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਹੀ ਜਿਹੜੇ ਕਿ ਜੰਗ ਦਾ ਮਾਹੌਲ ਬਣਿਆ ਹੋਇਆ ਸੀਗਾ ਇੰਡੀਆ ਤੇ ਪਾਕਿਸਤਾਨ ਦੇ ਵਿੱਚ, ਉਸ ਦੇ ਦੌਰਾਨ ਜਿਹੜਾ ਕਿ ਇਫਤਿਖਾਰ ਠਾਕੁਰ ਦਾ ਇੱਕ ਬਿਆਨ ਆਇਆ ਸੀਗਾ, ਜਿਸ ਤੋਂ ਬਾਅਦ ਕਿ ਉਹਨਾਂ ਨੂੰ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚੋਂ ਆਊਟ ਕਰ ਦਿੱਤਾ ਗਿਆ। ਉਸ ਤੋਂ ਬਾਅਦ ਉਹਨਾਂ ਨੇ ਕਾਫੀ ਸਾਰੀਆਂ ਮਾਫੀਆਂ ਮੰਗੀਆਂ, ਬਹੁਤ ਸਾਰੇ ਸਿੰਗਰਾਂ ਨੂੰ ਮੈਸੇਜ ਵੀ ਕੀਤੇ, ਪਰ BABBU MAAN ਨੇ ਕੀ ਕੁਝ ਕਿਹਾ ਆ ਇਫਤਿਖਾਰ ਠਾਕੁਰ ਨੂੰ, ਆਓ ਤੁਹਾਨੂੰ ਅਸੀਂ ਉਹਨਾਂ ਦੀ ਪਹਿਲਾਂ ਇਹ ਵੀਡੀਓ ਦਿਖਾਉਂਦੇ ਹਾਂ। ਜ਼ਰੂਰ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ ਅਤੇ ਸੁਣਿਓ ਇਫਤਿਖਾਰ ਠਾਕੁਰ ਕੀ ਕੁਝ ਕਹਿੰਦਾ ਹੈ BABBU MAAN ਦੇ ਬਾਰੇ।
BABBU MAAN ਸਾਹਿਬ ਦਾ ਜਿਹੜਾ ਮੈਨੂੰ ਮੈਸੇਜ ਆਇਆ ਸੀ ਨਾ ਜੀ, ਉਹਨਾਂ ਨੇ ਮੈਨੂੰ ਬਹੁਤ ਡਾਂਟਿਆ।
ਇਹ ਜਦੋਂ ਤੁਸੀਂ ਸਟੇਟਮੈਂਟ ਦਿੱਤੀ ਸੀ, ਉਹਦੇ ਫੌਰਨ ਬਾਅਦ ਸਭ ਤੋਂ ਪਹਿਲੀ ਕਾਲ ਕਿ ਮੈਸੇਜ ਆਇਆ?
ਮੈਸੇਜ ਆਇਆ ਸਰ।
ਵੌਇਸ ਮੈਸੇਜ ਆਇਆ?
ਵੌਇਸ ਮੈਸੇਜ ਆਇਆ।
ਤੁਹਾਡੀ ਖੈਰ, ਤੇ ਕਾਫੀ ਬੇਇੱਜ਼ਤੀ ਵਾਲਾ ਹੈਗਾ ਸੀ।
ਸਰ, ਉਹਨਾਂ ਨੇ ਮੈਨੂੰ ਨਾ ਜੀ ਇੰਜ ਡਾਂਟਿਆ ਜਿਵੇਂ ਸਭ ਤੋਂ ਛੋਟੇ ਪੁੱਤਰ ਨੂੰ ਨਹੀਂ ਡਾਂਟੀ ਦਾ।
ਆਏ ਹਾਏ, ਵਾਹ, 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 ਵਾਹ।
ਉਹਦੇ ਚ ਮੁਹੱਬਤ,
ਉਹਦੇ ਤੇ ਲਾਡ ਹੁੰਦਾ ਹੈ, ਹਾਂ, ਲਾਡ ਹੁੰਦਾ ਹੈ, ਅਪਣਾਈਅਤ ਹੁੰਦੀ ਹੈ। ਵਾਹ, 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 ਵਾਹ।
ਮੈਨੂੰ ਉਹਨਾਂ ਤੇ, BABBU MAAN ਸਾਹਿਬ ਤੇ ਬੜਾ ਹੀ ਮਾਣ ਹੋਇਆ।
ਅਰੇ ਵਾਹ, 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 ਵਾਹ।
ਮੈਂ ਉਹ ਮੈਸੇਜ ਗੱਡੀ ਦੇ ਵਿੱਚ ਲਾ ਕੇ ਨਾ ਜੀ ਕੋਈ 10 ਤੋਂ 15 ਵਾਰੀ ਸੁਣਿਆ।
ਵਾਹ, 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 ਵਾਹ।
ਔਰ ਮੈਂ ਉਹਨਾਂ ਦੇ ਮਾਂ ਬਾਪ ਵਾਸਤੇ ਦੁਆਵਾਂ ਕਰਦਾ ਰਿਹਾ।
ਅਰੇ ਵਾਹ, ਵਾਹ, ਵਾਹ।
ਕਿ ਕਿਸ ਪੰਜਾਬ ਦੀ ਸ਼ੇਰਨੀ ਦਾ ਦੁੱਧ ਪੀਤਾ ਹੈ ਉਹਨਾਂ ਨੇ।
ਆਹਾ, ਆਹਾ, ਆਹਾ।
ਲੱਗ ਰਿਹਾ ਸੀ ਵੀ ਕਿਸੇ ਐਸੀ ਸੋਹਣੀ ਸੁਲੱਖੀ ਮਾਂ ਦਾ ਦੁੱਧ ਪੀਤਾ ਹੈ।
ਹਾਂ।
ਹਾਂਜੀ ਦੋਸਤੋ, ਜਿਵੇਂ ਕਿ ਅਸੀਂ ਤੁਹਾਨੂੰ ਵੀਡੀਓ ਦੀ ਸ਼ੁਰੂਆਤ ਵਿੱਚ ਹੀ ਦੱਸਿਆ ਸੀਗਾ ਕਿ BABBU MAAN ਵੱਲੋਂ ਇੱਕ ਜਿਹੜਾ ਕਿ ਮੈਸੇਜ ਆਡੀਓ ਕਲਿੱਪ ਰਾਹੀਂ ਇਫਤਿਖਾਰ ਠਾਕੁਰ ਨੂੰ ਭੇਜਿਆ ਗਿਆ ਸੀਗਾ, ਜਿਸ ਤੋਂ ਬਾਅਦ ਕਿ ਉਹਨਾਂ ਨੇ ਆਪਣੇ ਪੋਡਕਾਸਟ ਦੇ ਵਿੱਚ ਇੱਕ ਇੰਟਰਵਿਊ ਦੇ ਦੌਰਾਨ ਦੱਸਿਆ ਕਿ ਮੈਨੂੰ ਇੱਕ ਮੈਸੇਜ ਜਿਹੜਾ ਕਿ BABBU MAAN ਦਾ ਆਇਆ ਸੀਗਾ। BABBU MAAN ਦੇ ਬਾਰੇ ਉਹਨਾਂ ਨੇ ਕੀ ਕੁਝ ਕਿਹਾ, ਉਹ ਤੁਸੀਂ ਵੀਡੀਓ ਦੇ ਵਿੱਚ ਸੁਣਿਆ ਹੋਣਾ, ਪਰ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਉਸ ਮੈਸੇਜ ਦੇ ਵਿੱਚ ਬਹੁਤ ਕੁਝ ਸੀਗਾ। ਜੀ ਉਹਨਾਂ ਨੇ ਕਿਹਾ ਕਿ ਮੈਂ ਗੱਡੀ ਦੇ ਵਿੱਚ BABBU MAAN ਦੇ ਇਸ ਮੈਸੇਜ ਨੂੰ 10 ਤੋਂ 15 ਵਾਰ ਸੁਣਿਆ ਸੀਗਾ ਅਤੇ ਮੈਨੂੰ ਇੱਦਾਂ ਲੱਗ ਰਿਹਾ ਸੀਗਾ ਜਿਵੇਂ ਕਿ BABBU MAAN ਮੇਰਾ ਵੱਡਾ ਭਰਾ ਹੁੰਦਾ ਆ ਤੇ ਉਹ ਮੈਨੂੰ ਸਮਝਾ ਰਿਹਾ ਹੁੰਦਾ ਆ। ਉਹਨਾਂ ਦੀਆਂ ਗਾਲਾਂ ਵਿੱਚ ਵੀ ਮੈਨੂੰ ਜਿਹੜਾ ਕਿ ਉਹ ਪਿਆਰ ਲੱਭ ਰਿਹਾ ਸੀਗਾ। ਹਾਂਜੀ ਦੋਸਤੋ, ਇਹ ਕਹਿਣਾ ਆ ਇਫਤਿਖਾਰ ਠਾਕੁਰ ਦਾ। ਤੁਸੀਂ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਕੀ ਕੁਝ ਕਹਿਣਾ ਚਾਹੋਗੇ? ਤੁਹਾਨੂੰ ਕੀ ਲੱਗਦਾ ਹੈ BABBU MAAN ਨੇ ਕੀ ਕੁਝ ਉਸ ਆਡੀਓ ਕਲਿੱਪ ਦੇ ਵਿੱਚ ਭੇਜਿਆ ਹੋਊਗਾ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।